Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਨਾ ਗਲਾਸ ਟਿਸੂ ਦੇ ਸੂਟ ਲੈ ਕੇ ਆਈ ਹਾਂ। ਦੇਖੋ, ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਨੇ ਜੀ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਸੂਟ ਲੈ ਕੇ ਆਈ ਹਾਂ ਆਪਾਂ। ਇਹ ਸਿਰਫ 625 ਦਾ ਤੁਹਾਨੂੰ ਸੂਟ ਪਊਗਾ ਜੀ ਤੇ ਇਸ ਰੇਟ 'ਚ, ਹੋਲਸੇਲ ਰੇਟਾਂ ਵਿੱਚ ਇਹ ਸੂਟ ਤੁਹਾਨੂੰ ਲੈ ਕੇ ਆਈ ਹਾਂ ਮੈਂ। ਸਿਰਫ 625 ਦਾ ਸੂਟ ਪੈਣਾ ਏ। ਦੇਖੋ ਜੀ, ਜੇ ਤੁਸੀਂ ਦੋ ਸੂਟ ਮੰਗਵਾਓਗੇ ਤਾਂ ਸ਼ਿਪਿੰਗ ਵੀ ਫ੍ਰੀ ਹੋਊਗੀ ਜੀ। ਆ ਦੇਖੋ ਜੀ, ਤੇ ਕਲਰ ਬਹੁਤ ਸੋਹਣੇ ਸੋਹਣੇ ਆਏ ਨੇ ਤੇ ਜੇ ਮੇਰੇ ਕਿਸੇ ਬੁਟੀਕ ਵਾਲੀ ਭੈਣ ਨੇ ਲੈਣੇ ਹੋਣ ਨਾ, ਤੇ ਉਹਨਾਂ ਨੂੰ ਐਕਸਟਰਾ ਡਿਸਕਾਊਂਟ ਦਿੱਤਾ ਜਾਊਗਾ ਤੇ ਉਹ ਸਾਨੂੰ ਮੈਸੇਜ ਕਰ ਸਕਦੀਆਂ ਨੇ ਜੀ। ਦੇਖੋ ਕਲਰ, ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆਏ ਨੇ ਤੇ ਕੁਆਂਟੀਟੀ ਆਪਣੇ ਕੋਲ ਬਹੁਤ ਜ਼ਿਆਦਾ ਹੈਗੀ ਆ। ਤੇ ਬੁਟੀਕ ਵਾਲੀਆਂ ਭੈਣਾਂ ਨੂੰ ਜੇ ਘੱਟ ਤੋਂ ਘੱਟ 10 ਤੋਂ 15 ਸੂਟ ਲੈਣਗੀਆਂ ਨਾ, ਤਾਂ ਮਤਲਬ ਉਹਨਾਂ ਨੂੰ ਹੋਰ ਵੀ ਮਤਲਬ ਲੈਸ ਕਰਕੇ ਰੇਟ ਲੱਗਣਗੇ ਜੀ। ਦੇਖੋ, ਬਹੁਤ ਪਿਆਰੇ ਸੂਟ ਨੇ ਤੇ ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਪਿਆਰੇ ਕਲਰ ਨੇ। ਘੱਟ ਤੋਂ ਘੱਟ 15-20 ਕਲਰ ਆਪਣੇ ਕੋਲ ਆ ਗਏ ਨੇ ਜੀ। ਆ ਦੇਖੋ, ਕੋਈ ਵੀ ਸੂਟ ਆਰਡਰ ਕਰਨ ਲਈ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਦੇਖੋ, ਇਹਨਾਂ ਤੇ ਵਰਕ ਵਗੈਰਾ ਕਰਾ ਸਕਦੇ ਹੋ, hand paint, machine work, hand work, ਕੁਝ ਵੀ ਕਰਵਾ ਸਕਦੇ ਹੋ ਤੁਸੀਂ। ਆ ਦੇਖੋ ਜੀ, ਬਹੁਤ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਸੂਟ ਆ ਚੁੱਕੇ ਨੇ। ਆ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਹੈਗੇ ਨੇ ਜੀ ਤੇ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ ਜੀ। ਆ ਲਓ ਜੀ, ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਨੇ ਤੇ ਇੱਕ ਮੈਂ ਸੂਟ ਤੁਹਾਨੂੰ ਦਿਖਾਉਂਦੀ ਹਾਂ। ਇਹ ਇਸੇ ਕੱਪੜੇ ਦੇ ਨਾ ਆਪਾਂ ਨੇ ਵਰਕ ਕਰਾਇਆ। ਇਹ ਸੂਟ ਦੇਖੋ, ਸੇਮ ਆਹੀ ਕੱਪੜਾ ਹੈਗਾ ਜੀ। ਦੇਖੋ, ਇਹਦੇ ਤੇ ਆਪਾਂ ਨੇ ਨੀਡਲ ਵਰਕ ਕਰਾਇਆ ਹੋਇਆ। ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੋਇਆ ਇਹ। ਇਹ ਸੂਟ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਦੀ ਆ ਮੈਂ। ਆ ਦੇਖੋ, ਕਿੰਨਾ ਪਿਆਰਾ ਸੂਟ ਹੈ, ਇਸੇ ਕੱਪੜੇ ਤੇ ਬਣਿਆ ਹੋਇਆ ਇਹ ਸੂਟ। ਦੇਖੋ, ਇਹ ਮਤਲਬ ਬਾਜੂ ਹੈਗੀ, ਇਹ ਮਤਲਬ ਘੇਰਾ ਹੈਗਾ ਇਹਦਾ ਤੇ ਇਹਦੀ ਬਾਜੂ ਹੈਗੀ ਹੈ ਜੀ। ਦੇਖੋ, ਜਦੋਂ ਇਹ ਤਿਆਰ ਹੋ ਜਾਊਗਾ ਨਾ, ਫਿਨਿਸ਼ਿੰਗ ਪੱਟੀ ਵਗੈਰਾ ਲਾ ਕੇ, ਇਹ ਹੋਰ ਵੀ ਸੋਹਣਾ ਲੱਗੂਗਾ। ਤੇ ਆਹ ਦੇਖੋ ਜੀ, ਇਹਦਾ ਆਪਾਂ ਨੇ ਔਰਗੰਜਾ ਦਾ ਦੁਪੱਟਾ ਬਣਵਾਇਆ ਟਾਈ ਐਂਡ ਡਾਈ ਦਾ। ਦੇਖੋ, ਬਹੁਤ ਸੋਹਣਾ ਸੂਟ ਬਣਿਆ ਤੇ ਸੇਮ ਮਤਲਬ ਜੇ ਇਸ ਤਰ੍ਹਾਂ ਦਾ ਸੂਟ ਤੁਹਾਨੂੰ, ਦੇਖੋ, ਆਹ ਸੇਮ ਕੱਪੜਾ ਹੈਗਾ ਜੀ। ਦੇਖੋ, ਇਦਾਂ ਦਾ ਸੂਟ ਤੁਹਾਨੂੰ ਤਿਆਰ ਕਰਵਾਉਣਾ ਤੁਸੀਂ, ਅਸੀਂ ਉਹ ਵੀ ਕਰਕੇ ਦੇ ਦਾਂਗੇ ਜਿਹੜੇ ਕਲਰ ਤੇ ਤੁਸੀਂ ਕਹੋਗੇ। ਤੇ ਜੇ ਤੁਸੀਂ ਪਲੇਨ ਫੈਬਰਿਕ ਲੈਣਾ, ਤੁਹਾਨੂੰ ਪਲੇਨ ਫੈਬਰਿਕ ਵੀ ਮਿਲ ਜੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।